ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਫੜੀ ਇਹਨੂੰ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਬਾਈ ਗੋਰੇ ਕੋਲੇ ਪਿੰਡ ਭਦੌੜ ਜੀ। ਇੱਕ ਤੁਹਾਨੂੰ ਮੱਝ ਦਿਖਾ ਦਿਆਂਗੇ, ਕਿੰਨੇ ਚਿਰ ਦੀ ਸੂਈ ਵੀ ਆ, ਕਿੰਨਾ ਦੁੱਧ ਬਾਅਦ ਆ, ਸਾਰਾ ਕੁਝ ਬਾਈ ਗੋਰੇ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ ਗੋਰੇ, ਹੋਰ ਠੀਕ ਠਾਕ ਹੋ?
ਇਸ ਕਰ ਵਧੀਆ ਬਾਈ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ 8788 ਬਾਈ 04320 ਆ।
ਪਿੰਡ ਜੀ, ਜ਼ਿਲ੍ਹਾ
ਭਦੌੜਾ ਬਾਈ, ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ ਆ।
ਨੇ, ਓਕੇ। ਤੇ ਨੇੜੇ ਆਪਣੇ ਇਧਰੋਂ ਟੱਲੇ ਵਾਲਾ ਵੀ ਆ ਗਿਆ ਹਨਾ?
ਹਾਂ, ਟੱਲੇ ਦਾ ਭਦੌੜ, ਵਧਾਤਾ, ਰਾਮਗੜ੍ਹ, ਸਹਿਣਾ ਜੀ।
ਓਕੇ ਓਕੇ ਓਕੇ।
ਹਾਂਜੀ ਹਾਂ, ਵਧੀਆ ਚੱਲੀ ਜਾਂਦਾ ਬਾਈ।
ਤੇ ਚੰਗਾ ਚੱਲੀ ਜਾਂਦਾ ਕੰਮ ਕਰ ਫਿਰ? ਓਕੇ। ਤੇ ਗੋਰੇ ਵੀਰੇ ਜਿਹੜੀ ਆਪਾਂ ਮੱਝ ਦੇਖ ਰਹੇ ਹੈਗੇ, ਇੱਕ ਹੀ ਦਿਖਾਉਣੀ ਕਿ ਦੋ ਦਿਖਾਉਣੀ?
ਦੋ ਦਿਖਾ ਲਾਂਗੇ ਕੋਈ।
ਇੱਕ ਤੋਕੜ ਗੱਭਣਾ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ ਵੀਰੇ?
ਤੀਜੇ ਸੂਏ ਸੂਈ ਦੀ, ਹਰਿਆਣੇ ਚੋਂ ਆਈ ਸੀ ਪਿਛਲੇ ਵਾਰ, ਹੁਣੀ ਆਈ ਸੀ।
ਹੂੰ,
ਮੈਂ ਹੀ ਦਵਾ ਕੇ ਲਿਆ ਸੀ ਬੰਦੇ ਨੂੰ, ਆਪਣੇ ਯਾਰ ਦੋਸਤ ਨੂੰ।
ਓਕੇ ਜੀ,
ਤੇ 3 ਕੁ ਮਹੀਨੇ ਸੂਈ ਦੀ, ਹੀਟ ਇੱਕ ਵਾਰੀ ਕੱਢ ਗਈ ਸੀ, ਉਹਦੇ ਭਰਾਈ ਨਹੀਂ ਅਸੀਂ ਘੋਲ ਕਰ ਗਏ।
ਓਕੇ ਜੀ।
10 ਕਿਲੋ ਆਰਾਮ ਨਾਲ ਦੁੱਧ ਹੈਗਾ ਥੱਲੇ।
ਰੈਡੀ। ਤਾਜੀ ਨੇ ਕਿੰਨਾ ਕੁ ਦਿੱਤਾ ਫਿਰ ਗੋਰੇ ਵੀਰੇ?
ਹਾਂ, 16-17 ਕੱਢੀ ਗਈ ਆ ਬਾਈ।
16 ਤੋਂ 17 ਕਿਲੋ ਦੁੱਧ ਦਾ ਕੱਢਿਆ ਵਾ।
ਦੁੱਧ ਹੁਣ ਵੀ ਵੱਧ ਜਾਊ, ਅੱਜ ਦਾਣਾ ਪਾ ਦੇ ਨਾ, ਤੜਕੇ ਨੂੰ ਦੱਸਦੀ ਆ।
ਗੋਰੇ ਸਾਈਜ਼ ਫੁੱਲ ਆ ਹਨਾ ਇਹਦਾ, ਵੱਡੇ ਸਾਈਜ਼ ਦੀ ਆ ਗਈ ਜੀ।
ਪੂਰੀ ਵੱਡੀ ਆ ਬਾਈ ਯਾਰ।
ਖੋਲੋ ਫਿਰ, ਲਿਆਓ ਬਾਹਰ ਨੂੰ। ਤੇ ਸੀਲ ਸਾਊ ਆ ਬਾਈ?
ਬਾਕੀ ਬੱਚਾ ਤਾਂ ਆਪਾਂ ਹੁਣ ਮੂਹਰੇ ਬੰਨ ਲਿਆ, ਚੱਲ ਵੀਡੀਓ ਪਾਉਣੀ ਜਿਹਨੇ ਇੱਥੇ ਬੰਨ ਕੇ ਚੋਲਾ ਚਾਹੀਦਾ
ਹੂੰ, ਤੇ ਮਿਲਦੀ ਬੱਚੇ ਦੀ ਆ।
ਨਾ, ਛੱਡਣ ਦੀ ਲੋੜ ਹੀ ਨਹੀਂ।
ਓਕੇ ਜੀ। ਮਗਰ ਕੱਟਾ ਆ ਗਿਆ ਵੀਰੇ?
ਮਗਰ ਕੱਟਾ
ਓਕੇ, ਮਗਰ ਮੇਲ ਕਾਫ ਕੱਟਾ ਆ ਗਿਆ ਜੀ। ਸਾਈਜ਼ ਕੰਨੇ ਨਾ ਜਾ ਕੇ ਵੱਡੇ ਸਾਈਜ਼ ਦੀ ਆ ਗਈ ਝੋਟੀ ਦੀ। ਸੂਆ ਫਿਰ ਕਿਹੜਾ ਸੂਈ ਵੀ ਹਨਾ?
ਤੀਜਾ, ਤੀਜਾ ਨਾ ਚੌਥੇ ਹੋਊ ਬਸ ਇਹ ਜਿਹਾ ਕੋਈ ਝੋਟੀਆਂ 'ਚ ਹੀ ਪੈਂਦੀ ਆ ਇਹ।
ਤੀਜਾ ਸੂਆ ਸੂਈ ਵੀ ਆ। ਹੂੰ, ਓਕੇ ਜੀ। ਤੇ ਦੁੱਧ ਜਮਾਂ ਤਾਜ਼ੀਆਂ ਜਿੰਨਾ ਅੱਜ ਹੈ ਹੀ ਤਾਜ਼ੀ ਹੈ ਵੀਰੇ ਹਨਾ, ਕੋਈ ਇੰਨੇ ਚਿਰ ਦੀ ਵਾਲੇ ਦੀ ਸੂਈ ਨਹੀਂ ਜੀ।
ਹੂੰ ਹੂੰ
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੁਆਲਿਟੀ ਚੰਗੀ, ਥਣ ਲੇਵੇ ਦੀ ਸਾਫ਼। ਬਾਕੀ ਦਾ ਦੁੱਧ ਬਾਈ ਕਹਿੰਦਾ ਤੁਸੀਂ ਮਿਣ ਕੇ ਵੀ ਲਿਜਾ ਸਕਦੇ ਹੋ ਦੋ ਟਾਈਮ ਆਪਦਾ 10 ਕਿਲੋ ਹਨਾ ਵੀਰੇ ਗੋਰੇ?
ਹਾਂ, 10 ਤੋਂ ਬਾਹਰ ਉਹ 10 ਮੰਨ ਕੇ ਲੈ ਲਓ।
ਹਾਂ, ਥਣ ਲੇਵਾ ਨੇੜੇ ਤੋਂ ਕਰਾਵਾਂ ਚ ਇੱਕ ਧਾਰਾਂ ਦੋ ਦੋ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਕੋਈ ਪਾਸ ਨਹੀਂ, ਕੋਈ ਥਣ ਚ ਦੁੱਧ ਨਹੀਂ ਕੋਈ ਰੋਕਿਆ ਮੁੱਕਿਆ।
ਇੱਕ ਹੋਰ ਆ।
ਤੇ ਇਹ ਵੀਰੇ ਜਿਹੜੀ ਦੂਜੇ ਨੰਬਰ ਤੇ ਇਹਨੂੰ ਫਿਰ ਧਾਰਾਂ ਮਾਰ ਦਿਓ ਪਹਿਲਾਂ ਇਹਦਾ।
ਪਾਣੀ ਲੈ ਮੁੰਡਾ ਪਾ ਕੇ ਤੋਂ।
ਆਹ ਦੇਖੋ ਜੀ, ਸਿੱਧੇ ਹੀ ਬਹਿ ਗਿਆ ਬਾਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਬੱਚਾ ਛੱਡੋ ਜਾਂ ਨਾ ਛੱਡੋ ਕਹਿੰਦਾ।
ਬੱਚਾ ਤਾਂ ਉਹ ਪਿੱਛੇ ਬੰਨਿਆ ਹੁੰਦਾ ਤਾਂ ਆਪਾਂ ਵੀਡੀਓ ਪਾਉਣ ਮਾਰੇ ਮੂਹਰੇ ਬੰਨ ਲਿਆ।
ਠੀਕ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਰਿੰਗ ਕੇ ਮਿਲਦੀ ਆ।
ਸਾਈਜ਼ ਫੁੱਲ ਬਾਕੀ ਦਾ,
ਉਹ ਗਾਂ ਨੂੰ ਰੋਕ ਰਿੰਗਦੀ ਉਹਦੇ ਕੋਲ ਖੜ ਜਾ। ਤੇ ਪੂਰੀ ਵੱਡੀ ਛੋਟੀ ਨਹੀਂ ਬਾਈ, ਬਾਕੀ ਜਿਹੜੀ ਮੱਝ ਤੇ ਗਾਂ ਦੀ ਬਰੀਡ ਆ ਉਹਦਾ ਆਪਦੀ ਪਤਾ ਲੱਗਣਾ।
ਸਾਈਜ਼ ਫੁੱਲ ਆ ਜੀ। ਆਪੇ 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 ਜਮਾਂ ਜਾਇਜ਼ ਆ।
ਕੁਆਲਿਟੀ ਵਾਲੀ ਖੜੂ ਨਹੀਂ, ਦੂਜੀ ਲੱਤਾਂ ਮਾਰੂ।
ਨਹੀਂ ਵੀਰੇ ਠੀਕ ਹੈ, ਜਾਤ ਨੇ ਤਾਂ ਉਹਦਾ ਕਾਰਨਾਮਾ ਦਿਖਾਉਣਾ ਹੀ ਆ ਹਨਾ।
ਆ ਕੋਈ ਐ ਨਾ ਲੈ ਵੀ ਕੀ ਪਤਾ ਵੱਡਾ ਬੱਚਾ ਹੋਗਾ, ਕੀ ਪਤਾ ਤਾਂ ਬੇਇੱਜ਼ਤੀ ਵਾਲੇ ਵੀ ਵੇਲਾ ਕੂਲਾ ਕਰਦੇ, ਇਸ ਗੱਲ ਦੀ ਆਪਾਂ ਗਾਰੰਟੀ ਦੇਵਾਂਗੇ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ ਵੀਰੇ।
ਹਾਂ
ਤੇ ਬਾਕੀ ਦਾ ਅਗਲਾ ਭਾਉਂਦੀ ਆ ਤਸੱਲੀ ਕਰਕੇ ਲੈ ਜੇ ਹਨਾ।
ਨਾ ਨਾ, ਚਾਹੇ ਚਾਰ ਡੰਗ ਚੋਈ ਜਾਵੇ, ਦਿਹਾੜੀ ਚ ਦੋ ਵਾਰੀ ਝੋਲੀ ਬਾਈ, ਦੁਪਹਿਰੇ 3 ਵਜੇ ਝੋਲੀ ਚਾਹੇ 4 ਵਜੇ ਝੋਲੀ।
ਹੂੰ, Okay okay.
ਹਿੱਲਣ ਵਾਲੀ ਤਾਂ ਨਸਲ ਹੀ ਨਹੀਂ ਯਾਰ।
ਆਹ ਦੇਖੋ ਵੀਰੋ, ਮਾਰ ਵੀਰੇ ਫਿਰ ਗੋਰੇ ਦੋ ਦੋ ਧਾਰਾਂ। ਪਸਮਾ ਪਸਮੂ ਵੀ ਪੂਰੀ ਚੰਗੀ ਹੈ ਨਾ।
ਇੱਕ ਨੰਬਰ ਆ।
ਆਹ ਦੇਖੋ ਜੀ, ਥੱਲੇ ਤਾਂ ਨਾ ਜੇ ਆਪਾਂ ਗੱਲ ਕਰ ਲਈਏ ਨਲਕੇ ਵਾਂਗੂ ਵਰਦੀ ਹੈ। ਤੇ ਜਿਵੇਂ 2 ਤੋਂ 2.5 ਮਹੀਨਿਆਂ ਦੀ ਮੱਝ ਸੂਈ ਵੀ ਆ ਹਨਾ, ਉਵੇਂ ਨਹੀਂ ਗੱਲ ਹੈਗੀ ਵੀ ਲੱਤ ਛੱਡ ਕਰ ਜੂ। ਬੱਚਾ ਛੱਡਣਾ ਛੱਡ ਵੀ ਲਓ, ਹੈ ਉਹ ਨਹੀਂ ਗੱਲ ਹੈਗੀ।
ਨਾ ਛੱਡ ਲਾ, ਛੱਡ ਲੈ, ਚੁੰਗਦਾ ਵੀ ਜਾਂਦਾ।
ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਕੰਪਲੀਟ। ਆਹ ਦੇਖੋ ਜੀ, ਤੇ ਦੁੱਧ ਤੁਹਾਨੂੰ 10 ਕਿਲੋ ਜਮਾ ਰੈਡੀ ਮਿਲਣਾ ਤੇ ਸਾਈਜ਼ ਫੁੱਲ ਮਿਲਣਾ ਜੀ।
ਬਾਕੀ ਧਾਰ ਪੋਲੀ ਬਹੁਤ ਆ।
ਓਕੇ ਆ ਨਾ ਜਮਾ ਗੱਲਬਾਤ, ਮਰਜੀ ਮਾਰੀ ਚਲੋ ਜੀ।
ਆ ਇੱਕ ਨੰਬਰ ਉਹੀ ਨੱਪੇ ਤੋਂ ਹੀ ਆਈ ਜਾਂਦਾ, ਬਿਨਾਂ ਨੱਪੇ ਤੋਂ ਹੀ।
ਦੂਜੇ ਚ ਮਾਰਦੇ ਦੋ ਦੋ ਤੇ ਮਗਰ ਕੱਟਾ ਵੀ ਚੰਗਾ ਹਨਾ। ਬਸ ਵੀਰੇ ਗੋਰੇ ਕਾਹਨੂੰ ਡੋਲਣਾ ਆਪਾਂ ਵਾਲਾ। ਓਕੇ ਆ। ਤੇ ਵੀਰੇ ਕੀ ਪ੍ਰਾਈਜ਼, ਕਿੰਨੇ ਪੈਸੇ ਲੈ ਲਾਂਗੇ ਇਹਦੇ ਫਿਰ?
ਇਹ ਤਾਂ ਮੁੱਲ ਕੁਛ ਮਰਜ਼ੀ ਕਰ, ਇੱਕ ਬਾਈ ਦੀ ਮੱਝ ਦੇ ਦਾਂਗੇ।
ਬਾਕੀ ਦੀ ਗੱਲ ਵੀਰੇ ਤੁਸੀਂ ਐ ਨਾ ਕਹੋ ਵੀ ਇਹਦਾ ਇੱਕ ਬਾਈ ਮੰਗ ਲਿਆ ਤੇ ਚੀਜ਼ ਆ ਹਨਾ, ਚੀਜ਼ ਦੇ ਪੈਸੇ ਮੰਗੇ ਜਾਂਦੇ ਆ।
ਹਾਂ
ਬਾਕੀ ਦੀ ਗੱਲ ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ ਹੁੰਦਾ, ਫੋਨ ਜ਼ਰੂਰ ਬਾਈ ਨੂੰ ਤੁਸੀਂ ਕਰਨਾਗਾ।
ਚੰਗੀ ਮੱਝ ਟਾਮੀ ਮਿਲਦੀ ਵੀਰੇ ਯਾਰ, ਵੱਡੀਆਂ ਚ ਹੀ ਆ ਗਈ, ਛੋਟੀ ਮੰਨ ਕੇ ਕਰ ਲੋਕ, ਅਸੀਂ ਤਾਂ 4-4 ਲੱਖ ਮੰਗੀ ਜਾਂਦੇ ਸੀ ਮੰਡੀ 'ਚ।
ਹਾਂ, ਚੰਗੀਆਂ ਚੋਂ ਆ ਗਈ, ਵੱਡੀਆਂ ਚੋਂ ਆ ਗਈ। ਓਕੇ, ਤੇ ਹੁਣ ਵੀਰੇ ਆਪਾਂ ਤੋਕੜ ਗੱਭਣ ਦੀ ਗੱਲ ਕਰ ਲਈਏ।
ਇਹ ਦੁੱਧੋਂ ਹਟੀ ਦੀ ਆ ਬਾਈ।
ਦੁੱਧੋਂ ਹਟੀ ਵੀ ਆ ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਹਾਂ 7 ਦੀ ਹੋ ਗਈ ਬਾਈ, ਥੋੜੇ ਦਿਨ ਘੱਟ ਆ, 7 ਮੰਨ ਕੇ ਲੈ ਲਓ, ਆਪਣੇ ਕਰਾਈਏ ਚੈੱਕ ਵਾਲਾ ਕਰਾ ਲਿਆ।
7 ਮਹੀਨੇ ਦੀ। ਠੀਕ ਆ। ਤੇ ਕਿੰਨਾ ਕੁ ਦੁੱਧ ਦਿੱਤਾ ਵਾ ਫਿਰ ਇਹਦਾ?
14 ਕਿਲੋ ਦਿੱਤਾ ਤਾ ਬਾਈ, ਇਹ ਪਿੰਡੋਂ ਲਈ ਸੀ। ਲੇਵਾ ਬਹੁਤ ਲਾਉਂਦੀ, ਅਮਰੀਕਾ ਨਾਲ ਗੰਗਾ ਵਾਂਗੂ ਲਾਉਂਦੀ ਥੱਲੋਂ।
ਓਕੇ, ਖੋਲੋ ਇਹਨੂੰ ਵੀ ਤੋਰਾ ਕਰਾ। 3 ਮਹੀਨੇ ਬਾਕੀ ਆ
ਹਾਂ ਤਿੰਨ ਬਾਕੀ ਮਾੜਾ ਜਿਹਾ ਉੱਪਰ ਆਇਆ ਕਰ ਗਈ ਸੀ, ਹੁਣ ਲੱਗ ਗਈ ਖਾਣ ਫੁੱਲ।
ਅੱਜ ਤਾਂ ਸੈੱਟ ਆ। ਹਾਂ ਆ ਦੇ, ਤੇ ਕੁਆਲਿਟੀ ਚੰਗੀ ਹੈ, ਝੋਟੀ ਚੰਗੀ ਹੈ।
ਅੱਜ ਖਾਧੇ ਪੱਠੇ ਬਹੁਤ ਨੇ।
ਕੀ ਰੇਟ ਆ ਗਿਆ ਗੁਰੇ ਦਾ?
ਇਹ 72 ਦੇ ਦਾਂ ਮੰਗੀ ਕੋਈ।
ਓਕੇ ਓਕੇ, ਤੇ ਬਾਕੀ ਦਾ ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਆ, ਬਾਈ ਦੀ ਕਰਾਈ ਵੀ ਹੈ। ਠੀਕ ਹੈ ਜੀ, ਸਾਈਜ਼ ਫੁੱਲ।
ਹਾਂ ਸੋਹਣੀ ਆ, ਬਾਕੀ ਨਸਲ ਵਾਲੀ ਆ ਵੀ, ਬਰੀਡ ਵਾਲੀ ਆ ਦੋਨਾਂ।
ਸਿੰਘ ਸੱਲਾ ਇੱਕ ਨੰਬਰ ਚੰਗੀ ਹੈ ਜੀ। ਥਣ ਪਾਸ ਕਰਾ ਦੂ ਗੋਰੇ ਮਾੜੇ ਮੋਟੇ ਵੀਰੇ?
ਹਾਂ ਕਰਾ ਦੂਗੀ, ਦੋਨਾਂ ਦੀ ਇੱਕੋ ਜਿਹੀ ਪੂਛ ਹੀ ਆ ਯਾਰ, ਉਹਨੇ ਵੀ ਚਿੱਟੀ ਉਹਦੀ, ਉਹਨੇ ਹੋਈ ਇਹਦੀ ਆ।
ਓਕੇ, ਬਾਕੀ ਦਾ ਬਰੀਕ ਕੁੰਬਲਾ, ਬਰੀਕ ਪੂਛ ਦੀਆਂ ਹਨਾ ਦੋਨੇ। 72,000 ਚ ਤੁਹਾਨੂੰ 7 ਮਹੀਨੇ ਦੀ ਚੈੱਕ ਪਾਸ, ਦੁੱਧੋਂ ਡਰਾਈ ਹੈ ਜੀ। ਠੀਕ ਆ, ਤੇ ਆਹ ਦੇਖੋ ਥਣ ਲੇਵਾ ਦੇਖੋ।
ਇਹ ਵੀ ਹਰਿਆਣਾ ਚ ਆਈ ਸੀ ਪਹਿਲੇ ਸੂਏ, ਹੁਣ ਤੀਜੇ ਸੂਗੀ।
ਚੰਗੀ ਝੋਟੀ, ਬਰੀਕ ਕੁੰਬਲੇ ਦੀ, ਬਰੀਕ ਪਿੰਡੇ ਦੀ। ਤੇ ਇੱਧਰ ਤੁਹਾਨੂੰ ਜਿਹੜੀ ਹੈਗੀ 2 ਤੋਂ 2.5 ਮਹੀਨਿਆਂ ਦੀ ਸੂਈ ਵੀ ਦਿਖਾਤੀ ਹੈ ਜੀ। ਤੇ ਮੁੱਲ ਇਹਦਾ ਇੱਕ ਬਾਈ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ ਹੈਗਾ।
ਆਹ ਦੇਖ ਲੈ, ਇੱਕ ਵਾਰੀ ਹੁਣ ਤੁਰਦੀ ਦਿਖਾ ਪਸਮਾ ਕੇ,
ਹਾਂ ਓਕੇ ਜੀ। ਲੇਵੇ ਲੂਵੇ ਦੀ ਜਿਹੜੀ ਹੁਣ ਪਸਮਾ ਚ ਆਈ ਵੀ ਝੋਟੀ ਹੈ ਨਾ, ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹੁਣ ਦੇਖ
ਮੋੜੋ ਵੀਰੇ।
ਹਜੇ ਮੰਨ ਕੇ ਜੇ 5 ਵਜੇ ਨਹੀਂ ਹੋਣੇ, ਤੜਕੇ 7 ਵਜੇ ਦੀ ਚੋਈ।
ਹਾਂਜੀ ਹਾਂਜੀ ਹਾਂਜੀ, 4:30 ਦਾ ਟਾਈਮ ਲੱਗਦਾ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ। ਨੰਬਰ ਬਾਈ ਦਾ 8728804320, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ, ਸੂਈ ਸਵਾਈ 10 ਕਿਲੋ ਦੁੱਧ ਰੈਡੀ। ਤੇ ਇੱਧਰ ਤੋਕੜ ਗੱਭਣ। ਧੰਨਵਾਦ ਜੀ।